ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇੱਕ ਪਾਸੇ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਮੀਟਿੰਗ ਜੋ ਚੱਲ ਰਹੀ ਸੀ, ਉਹ ਖਤਮ ਹੋ ਚੁੱਕੀ ਹੈ। ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਅਗਲੀ ਤਾਰੀਖ ਦੇ ਦਿੱਤੀ ਹੈ। ਪਰ ਦੂਜੇ ਪਾਸੇ ਖਨੌਰੀ ਬਾਰਡਰ ਤੋਂ ਅਨਾਉਂਸਮੈਂਟ ਹੋ ਚੁੱਕੀ ਹੈ, ਸ਼ੰਭੂ ਬਾਰਡਰ ਦੇ ਉੱਤੋਂ ਵੀ ਅਨਾਉਂਸਮੈਂਟ ਹੋ ਚੁੱਕੀ ਹੈ ਕਿ ਕਿਸਾਨ ਇਕੱਠੇ ਹੋ ਜਾਓ, ਡਟ ਜਾਓ, ਸਾਰੇ ਮੁਕਾਬਲਾ ਕਰਨ ਦੇ ਲਈ ਤਿਆਰ ਹੋ ਜਾਓ, ਕਿਉਂਕਿ ਪੁਲਿਸ ਹੀ ਪੁਲਿਸ ਬਾਰਡਰਾਂ ਦੇ ਉੱਤੇ ਪਹੁੰਚ ਚੁੱਕੀ ਆ। ਇਹ ਜਾਣਕਾਰੀ ਮਿਲ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਛੇ ਹਜ਼ਾਰ ਪੁਲਿਸ ਕਰਮਚਾਰੀ, ਤਿੰਨ ਹਜ਼ਾਰ ਸ਼ੰਭੂ ਬਾਰਡਰ ਦੇ ਉੱਤੇ, ਤਿੰਨ ਹਜ਼ਾਰ ਖਨੌਰੀ ਬਾਰਡਰ ਦੇ ਉੱਤੇ ਲਗਾ ਦਿੱਤੇ ਗਏ ਨੇ। ਜੇਕਰ ਪੁਲਿਸ ਦੇ ਦਫ਼ਤਰਾਂ ਦੀ ਗੱਲ ਕਰੀਏ, ਮਿੰਨੀ ਸੈਕਟਰੀਏਟ ਪਟਿਆਲਾ ਦੀ ਗੱਲ ਕਰੀਏ, ਤਾਂ ਉੱਥੇ ਜਦੋਂ ਸਾਡੇ ਸਹਿਯੋਗੀ ਦੇ ਵੱਲੋਂ ਗੇੜਾ ਮਾਰਿਆ ਗਿਆ ਤਾਂ ਉੱਥੇ ਤੁਹਾਨੂੰ ਦਫ਼ਤਰਾਂ ਦੇ ਅੰਦਰ ਸਿਰਫ ਔਰ ਇੱਕ ਇੱਕ ਮੁਲਾਜ਼ਮ ਹੀ ਨਜ਼ਰ ਆਵੇਗਾ। ਦਫ਼ਤਰ ਦੇ ਦਫ਼ਤਰ ਖਾਲੀ ਨੇ, ਸਾਰੀ ਪੁਲਿਸ ਜਿਹੜੀ ਫੋਰਸ ਬਾਰਡਰਾਂ ਦੇ ਉੱਤੇ ਤਾਇਨਾਤ ਕਰ ਦਿੱਤੀ ਆ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਅੱਜ ਵੱਡਾ ਕੰਮ ਹੋ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨ ਅਨਾਉਂਸਮੈਂਟ ਕਰ ਰਹੇ ਨੇ, ਕਿਸਾਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਇੰਟਰਨੈਟ ਸੇਵਾਵਾਂ ਵੀ ਬੰਦ ਕਰਨ ਦੀਆਂ ਤਿਆਰੀਆਂ ਕਰ ਚੁੱਕੀ ਆ ਜਿਹੜਾ ਪ੍ਰਸ਼ਾਸਨ ਹੈ, ਇੰਟਰਨੈਟ ਸੇਵਾ ਵੀ ਬੰਦ ਹੋਣ ਦੀ ਖਬਰ ਆ ਰਹੀ ਆ। ਪਰ ਦੂਜੇ ਪਾਸੇ ਕਹਿੰਦੇ ਧਰਨਾ ਚੁੱਕਣ ਦੇ ਲਈ ਪੁਲਿਸ ਫੋਰਸ ਆ ਚੁੱਕੀ ਆ, ਐਂਬੂਲੈਂਸ ਦੀਆਂ ਗੱਡੀਆਂ, ਦੂਜੀਆਂ ਗੱਡੀਆਂ, ਹੈਡਰ ਤੱਕ ਮਸ਼ੀਨਾਂ ਜਿਹੜੀਆਂ ਲਿਆਂਦੀਆਂ ਗਈਆਂ। ਨਵਦੀਪ ਜਲਵੇੜਾ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਆ। ਤੇ ਹੁਣ ਮੀਟਿੰਗ ਖਤਮ ਹੋ ਚੁੱਕੀ ਆ। ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਜੋ ਚੱਲ ਰਹੀ ਸੀ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣੀ, ਤਾਂ ਮੀਟਿੰਗ ਜਿਹੜੀ ਆ ਚਾਰ ਮਈ ਨੂੰ ਰੱਖ ਦਿੱਤੀ ਗਈ ਆ। ਹਾਲਾਂਕਿ ਕਿਸਾਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਣੀ ਆ, ਥੋੜੀ ਹੀ ਦੇਰ ਦੇ ਬਾਅਦ ਮੀਟਿੰਗ ਤੋਂ ਬਾਹਰ ਆ ਕੇ ਕਿਸਾਨ ਪੂਰੀ ਗੱਲਬਾਤ ਕਰਨਗੇ, ਮੀਡੀਆ ਦੇ ਮੁਖਾਤਿਬ ਹੋਣਗੇ। ਪਰ ਉਸ ਤੋਂ ਪਹਿਲਾਂ ਇਹ ਵੱਡੀ ਖਬਰ ਇਹ ਆ ਚੁੱਕੀ ਹੈ ਕਿ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਹੀ ਪੁਲਿਸ ਤਾਇਨਾਤ ਕਰ ਦਿੱਤੀ ਆ। ਕਿਸ ਤਰੀਕੇ ਦਾ ਮਾਹੌਲ ਹੈ ਖਨੌਰੀ ਤੇ ਸ਼ੰਭੂ ਬਾਰਡਰ, ਨਵਦੀਪ ਜਲਵੇੜਾ ਦੇ ਵੱਲੋਂ ਵੀ ਦਿਖਾਇਆ ਗਿਆ ਇੱਕ ਵਾਰ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸ਼ੰਭੂ ਬਾਰਡਰ ਤੇ ਆਏ ਹੋਏ ਆ ਬਾਬਾ ਜੀ, ਤੇ ਸੰਗਤ ਆਈ ਹੋਈ ਆ ਸਾਰੀ ਇੱਥੇ ਹੀ। ਤੇ ਅੱਜ ਖਬਰਾਂ ਮਿਲ ਰਹੀਆਂ ਸੀਗੀਆਂ ਵੀ ਕਹਿੰਦੇ ਧਰਨਾ ਚੱਕਣਾ ਚਾਹੁੰਦੇ ਨੇ ਕਹਿੰਦੇ ਪ੍ਰਸ਼ਾਸਨ ਵਾਲੇ। ਹੈਗਾ ਇੱਧਰ ਪੰਜਾਬ ਵਾਲੇ ਪਾਸੇ ਹੀ ਹਰਕਤ, ਜਿਹੜੇ ਥਾਣੇ 'ਚ ਟਰੈਕਟਰ ਟਰੂਕਟਰ ਬਾਲੇ ਖੜੇ ਨੇ, ਹਾਈਡਰਾ ਹੁਈਡਰਾ ਲੈ ਕੇ ਆਏ ਹੋਏ ਨੇ, ਤੇ ਇੱਥੇ ਐਂਬੂਲੈਂਸਾਂ ਲੈ ਕੇ ਆਏ ਸੀ ਸਵੇਰੇ। ਪਰ ਮਾਹੌਲ ਠੀਕ ਹੈ, ਇੱਥੇ ਸੰਗਤ ਬਹੁਤ ਆ, ਤੇ ਜਿਹੜਾ ਭਰਾ ਆ ਸਕਦਾ ਉਹ ਵੀ ਆਵੇ ਇੱਥੇ, ਹੈ ਨਾ। ਤੇ ਐਵੇਂ ਥੋੜੀ ਸਰਕਾਰਾਂ ਚੱਕ ਲੈਣਗੀਆਂ ਧਰਨਾ, ਕੋਈ ਖਾਲਾ ਜੀ ਦਾ ਬਾੜਾ ਥੋੜੀ ਹੈਗਾ ਆ, ਠੀਕ ਹੈ। ਵੀ ਇੱਕ ਪਾਸੇ ਤਾਂ ਮੀਟਿੰਗ ਚੱਲ ਰਹੀ ਹੈ ਚੰਡੀਗੜ੍ਹ ਦੇ ਅੰਦਰ, ਠੀਕ ਹੈ, ਦੂਜੇ ਪਾਸੇ ਆ ਹਰਕਤਾਂ ਕਰਨ ਤੇ ਲੱਗੇ ਹੋਏ ਨੇ ਪੰਜਾਬ ਸਰਕਾਰ। ਤੇ ਬੇਨਤੀ ਕਰਦੇ ਆ ਭਾਈ ਮੀਟਿੰਗਾਂ 'ਚ ਹੱਲ ਕਰੋ, ਧੱਕਾ ਨਹੀਂ, ਠੀਕ ਹੈ। ਇੱਥੇ ਤਾਂ ਲਾਸ਼ਾਂ ਦੇ ਢੇਰ ਲੱਗ ਜਾਣਗੇ, ਕਈ ਚੱਕਰ 'ਚ ਹੋਣਗੇ ਵੀ ਚੱਕ ਲੈਣਗੇ ਧਰਨਾ। ਧਰਨਾ ਕਾਇਮ ਆ, ਤੇ ਜਿੰਨੇ ਭਰਾ ਆ ਸਕਦੇ ਨੇ ਓਨੇ ਭਰਾ ਸਾਰੇ ਇੱਥੇ ਪਹੁੰਚਣ। ਤੇ ਜਿੰਨੀ ਕੁ ਵੀ ਹਰਕਤ ਹੈਗੀ ਆ ਉਹ ਇੱਧਰ ਪੰਜਾਬ ਵਾਲੇ ਪਾਸੇ ਹੀ ਆ, ਉੱਧਰ ਹਰਿਆਣੇ ਵਾਲੇ ਪਾਸੇ ਬਾਰਡਰ ਤੇ ਫੋਰਸ ਨਹੀਂ ਹੈਗੀ। ਇੱਧਰ ਇਹਨੇ ਭਗਵੰਤ ਮਾਨ ਉਹਨੇ ਲਾਈ ਹੋਈ ਆ, ਪਰ ਸਾਰੇ ਇੱਥੇ ਨੇ, ਨੌਜਵਾਨ ਇੱਥੇ ਨੇ, ਹਨਾ ਸਾਰੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸ਼ੰਭੂ ਬਾਰਡਰ ਤੇ ਆਏ ਹੋਏ ਆ ਬਾਬਾ ਜੀ, ਤੇ ਸੰਗਤ ਆਈ ਹੋਈ ਆ ਸਾਰੀ ਇੱਥੇ ਹੀ।
ਤੇ ਅੱਜ ਖਬਰਾਂ ਮਿਲ ਰਹੀਆਂ ਸੀਗੀਆਂ ਵੀ ਕਹਿੰਦੇ ਧਰਨਾ ਚੱਕਣਾ ਚਾਹੁੰਦੇ ਨੇ ਕਹਿੰਦੇ ਪ੍ਰਸ਼ਾਸਨ ਵਾਲੇ। ਹੈਗਾ ਇੱਧਰ ਪੰਜਾਬ ਵਾਲੇ ਪਾਸੇ ਹੀ ਹਰਕਤ, ਜਿਹੜੇ ਥਾਣੇ 'ਚ ਟਰੈਕਟਰ ਟਰੂਕਟਰ ਬਾਹਲੇ ਖੜੇ ਨੇ, ਹਾਈਡਰਾ ਹੁਈਡਰਾ ਲੈ ਕੇ ਆਏ ਹੋਏ ਨੇ ਤੇ ਇੱਥੇ ਐਂਬੂਲੈਂਸਾਂ ਲੈ ਕੇ ਆਏ ਸੀ ਸਵੇਰੇ। ਪਰ ਮਾਹੌਲ ਠੀਕ ਹੈ, ਇੱਥੇ ਸੰਗਤ ਬਹੁਤ ਆ ਤੇ ਜਿਹੜਾ ਭਰਾ ਆ ਸਕਦਾ ਉਹ ਵੀ ਆਵੇ ਇੱਥੇ, ਹੈ ਨਾ। ਤੇ ਐਵੇਂ ਥੋੜੀ ਸਰਕਾਰਾਂ ਚੱਕ ਲੈਣਗੀਆਂ ਧਰਨਾ, ਕੋਈ ਖਾਲਾ ਜੀ ਦਾ ਬਾੜਾ ਥੋੜੀ ਹੈਗਾ ਆ, ਠੀਕ ਹੈ। ਵੀ ਇੱਕ ਪਾਸੇ ਤਾਂ ਮੀਟਿੰਗ ਚੱਲ ਰਹੀ ਹੈ ਚੰਡੀਗੜ੍ਹ ਦੇ ਅੰਦਰ, ਠੀਕ ਹੈ, ਦੂਜੇ ਪਾਸੇ ਆ ਹਰਕਤਾਂ ਕਰਨ ਤੇ ਲੱਗੇ ਹੋਏ ਨੇ ਪੰਜਾਬ ਸਰਕਾਰ। ਤੇ ਬੇਨਤੀ ਕਰਦੇ ਆ ਭਾਈ ਮੀਟਿੰਗਾਂ 'ਚ ਹੱਲ ਕਰੋ, ਧੱਕਾ ਨਹੀਂ, ਠੀਕ ਹੈ। ਇੱਥੇ ਤਾਂ ਲਾਸ਼ਾਂ ਦੇ ਢੇਰ ਲੱਗ ਜਾਣਗੇ, ਕਈ ਚੱਕਰ 'ਚ ਹੋਣਗੇ ਵੀ ਚੱਕ ਲੈਣਗੇ ਧਰਨਾ। ਧਰਨਾ ਕਾਇਮ ਆ ਤੇ ਜਿੰਨੇ ਭਰਾ ਆ ਸਕਦੇ ਨੇ ਓਨੇ ਭਰਾ ਸਾਰੇ ਇੱਥੇ ਪਹੁੰਚਣ। ਤੇ ਜਿੰਨੀ ਕੁ ਵੀ ਹਰਕਤ ਹੈਗੀ ਆ ਉਹ ਇੱਧਰ ਪੰਜਾਬ ਵਾਲੇ ਪਾਸੇ ਹੀ ਆ, ਉੱਧਰ ਹਰਿਆਣੇ ਵਾਲੇ ਪਾਸੇ ਬਾਰਡਰ ਤੇ ਫੋਰਸ ਨਹੀਂ ਹੈਗੀ। ਇੱਧਰ ਇਹਨੇ ਭਗਵੰਤ ਮਾਨ ਉਹਨੇ ਲਾਈ ਹੋਈ ਆ, ਪਰ ਸਾਰੇ ਇੱਥੇ ਨੇ, ਨੌਜਵਾਨ ਇੱਥੇ ਨੇ, ਹਨਾ, ਸਾਰੇ ਚੜ੍ਹਦੀ ਕਲਾ 'ਚ ਨੇ ਤੇ ਮਾਹੌਲ ਚੜ੍ਹਦੀ ਕਲਾ 'ਚ ਆ, ਮੋਰਚਾ ਚੜ੍ਹਦੀ ਕਲਾ 'ਚ ਆ। ਮੀਟਿੰਗ ਚੱਲ ਰਹੀ ਹੈ, ਸ਼ਾਮ ਨੂੰ ਦੇਖੋ ਕੀ ਹੱਲ ਨਿਕਲੂਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੰਭੂ ਬਾਰਡਰ ਤੇ ਆਏ ਹੋਏ ਆ ਬਾਬਾ ਜੀ ਤੇ ਸੰਗਤ ਆਈ ਹੋਈ ਆ ਸਾਰੀ ਇੱਥੇ ਹੀ। ਤੇ ਅੱਜ ਖਬਰਾਂ ਮਿਲ ਰਹੀਆਂ ਸੀਗੀਆਂ ਵੀ ਕਹਿੰਦੇ ਧਰਨਾ ਚੱਕਣਾ ਚਾਹੁੰਦੇ ਨੇ ਕਹਿੰਦੇ ਪ੍ਰਸ਼ਾਸਨ ਵਾਲੇ। ਹੈਗਾ ਇੱਧਰ ਪੰਜਾਬ ਵਾਲੇ ਪਾਸੇ ਹੀ ਹਰਕਤ, ਜਿਹੜੇ ਥਾਣੇ 'ਚ ਟਰੈਕਟਰ ਟਰੂਕਟਰ ਬਾਹਲੇ ਖੜੇ ਨੇ, ਹਾਈਡਰਾ ਹੁਈਡਰਾ ਲੈ ਕੇ ਆਏ ਹੋਏ ਨੇ ਤੇ ਇੱਥੇ ਐਂਬੂਲੈਂਸਾਂ ਲੈ ਕੇ ਆਏ ਸੀ ਸਵੇਰੇ। ਪਰ ਮਾਹੌਲ ਠੀਕ ਹੈ, ਇੱਥੇ ਸੰਗਤ ਬਹੁਤ ਆ ਤੇ ਜਿਹੜਾ ਭਰਾ ਆ ਸਕਦਾ ਉਹ ਵੀ ਆਵੇ ਇੱਥੇ, ਹੈ ਨਾ। ਤੇ ਐਵੇਂ ਥੋੜੀ ਸਰਕਾਰਾਂ ਚੱਕ ਲੈਣਗੀਆਂ ਧਰਨਾ, ਕੋਈ ਖਾਲਾ ਜੀ ਦਾ ਬਾੜਾ ਥੋੜੀ ਹੈਗਾ ਆ, ਠੀਕ ਹੈ। ਵੀ ਇੱਕ ਪਾਸੇ ਤਾਂ ਮੀਟਿੰਗ ਚੱਲ ਰਹੀ ਹੈ ਚੰਡੀਗੜ੍ਹ ਦੇ ਅੰਦਰ, ਠੀਕ ਹੈ, ਦੂਜੇ ਪਾਸੇ ਆ ਹਰਕਤਾਂ ਕਰਨ ਤੇ ਲੱਗੇ ਹੋਏ ਨੇ ਪੰਜਾਬ ਸਰਕਾਰ। ਤੇ ਬੇਨਤੀ ਕਰਦੇ ਆ ਭਾਈ ਮੀਟਿੰਗਾਂ 'ਚ ਹੱਲ ਕਰੋ, ਧੱਕਾ ਨਹੀਂ, ਠੀਕ ਹੈ। ਇੱਥੇ ਤਾਂ ਲਾਸ਼ਾਂ ਦੇ ਢੇਰ ਲੱਗ ਜਾਣਗੇ, ਕਈ ਚੱਕਰ 'ਚ ਹੋਣਗੇ ਵੀ ਚੱਕ ਲੈਣਗੇ ਧਰਨਾ। ਧਰਨਾ ਕਾਇਮ ਆ ਤੇ ਜਿੰਨੇ ਭਰਾ ਆ ਸਕਦੇ ਨੇ ਓਨੇ ਭਰਾ ਸਾਰੇ ਇੱਥੇ ਪਹੁੰਚਣ। ਤੇ ਜਿੰਨੀ ਕੁ ਵੀ ਹਰਕਤ ਹੈਗੀ ਆ ਉਹ ਇੱਧਰ ਪੰਜਾਬ ਵਾਲੇ ਪਾਸੇ ਹੀ ਆ, ਉੱਧਰ ਹਰਿਆਣੇ ਵਾਲੇ ਪਾਸੇ ਬਾਰਡਰ ਤੇ ਫੋਰਸ ਨਹੀਂ ਹੈਗੀ। ਇੱਧਰ ਇਹਨੇ ਭਗਵੰਤ ਮਾਨ ਉਹਨੇ ਲਾਈ ਹੋਈ ਆ, ਪਰ ਸਾਰੇ ਇੱਥੇ ਨੇ, ਨੌਜਵਾਨ ਇੱਥੇ ਨੇ, ਹਨਾ, ਸਾਰੇ ਚੜ੍ਹਦੀ ਕਲਾ 'ਚ ਨੇ ਤੇ ਮਾਹੌਲ ਚੜ੍ਹਦੀ ਕਲਾ 'ਚ ਆ, ਮੋਰਚਾ ਚੜ੍ਹਦੀ ਕਲਾ 'ਚ ਆ। ਮੀਟਿੰਗ ਚੱਲ ਰਹੀ ਹੈ, ਸ਼ਾਮ ਨੂੰ ਦੇਖੋ ਕੀ ਹੱਲ ਨਿਕਲੂਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੰਭੂ ਬਾਰਡਰ ਤੇ ਆਏ ਹੋਏ ਆ ਬਾਬਾ ਜੀ ਤੇ ਸੰਗਤ ਆਈ ਹੋਈ ਆ ਸਾਰੀ ਇੱਥੇ ਹੀ। ਤੇ ਅੱਜ ਖਬਰਾਂ ਮਿਲ ਰਹੀਆਂ ਸੀਗੀਆਂ ਵੀ ਕਹਿੰਦੇ ਧਰਨਾ ਚੱਕਣਾ ਚਾਹੁੰਦੇ ਨੇ ਕਹਿੰਦੇ ਪ੍ਰਸ਼ਾਸਨ ਵਾਲੇ। ਹੈਗਾ ਇੱਧਰ ਪੰਜਾਬ ਵਾਲੇ ਪਾਸੇ ਹੀ ਹਰਕਤ, ਜਿਹੜੇ ਥਾਣੇ 'ਚ ਟਰੈਕਟਰ ਟਰੂਕਟਰ ਬਾਹਲੇ ਖੜੇ ਨੇ, ਹਾਈਡਰਾ ਹੁਈਡਰਾ ਲੈ ਕੇ ਆਏ ਹੋਏ ਨੇ ਤੇ ਇੱਥੇ ਐਂਬੂਲੈਂਸਾਂ ਲੈ ਕੇ ਆਏ ਸੀ ਸਵੇਰੇ। ਪਰ ਮਾਹੌਲ ਠੀਕ ਹੈ, ਇੱਥੇ ਸੰਗਤ ਬਹੁਤ ਆ ਤੇ ਜਿਹੜਾ ਭਰਾ ਆ ਸਕਦਾ ਉਹ ਵੀ ਆਵੇ ਇੱਥੇ, ਹੈ ਨਾ। ਤੇ ਐਵੇਂ ਥੋੜੀ ਸਰਕਾਰਾਂ ਚੱਕ ਲੈਣਗੀਆਂ ਧਰਨਾ, ਕੋਈ ਖਾਲਾ ਜੀ ਦਾ ਬਾੜਾ ਥੋੜੀ ਹੈਗਾ ਆ, ਠੀਕ ਹੈ। ਵੀ ਇੱਕ ਪਾਸੇ ਤਾਂ ਮੀਟਿੰਗ ਚੱਲ ਰਹੀ ਹੈ ਚੰਡੀਗੜ੍ਹ ਦੇ ਅੰਦਰ, ਠੀਕ ਹੈ, ਦੂਜੇ ਪਾਸੇ ਆ ਹਰਕਤਾਂ ਕਰਨ ਤੇ ਲੱਗੇ ਹੋਏ ਨੇ ਪੰਜਾਬ ਸਰਕਾਰ। ਤੇ ਬੇਨਤੀ ਕਰਦੇ ਆ ਭਾਈ ਮੀਟਿੰਗਾਂ 'ਚ ਹੱਲ ਕਰੋ, ਧੱਕਾ ਨਹੀਂ, ਠੀਕ ਹੈ। ਇੱਥੇ ਤਾਂ ਲਾਸ਼ਾਂ ਦੇ ਢੇਰ ਲੱਗ ਜਾਣਗੇ, ਕਈ ਚੱਕਰ 'ਚ ਹੋਣਗੇ ਵੀ ਚੱਕ ਲੈਣਗੇ ਧਰਨਾ। ਧਰਨਾ ਕਾਇਮ ਆ ਤੇ ਜਿੰਨੇ ਭਰਾ ਆ ਸਕਦੇ ਨੇ ਓਨੇ ਭਰਾ ਸਾਰੇ ਇੱਥੇ ਪਹੁੰਚਣ। ਤੇ ਜਿੰਨੀ ਕੁ ਵੀ ਹਰਕਤ ਹੈਗੀ ਆ ਉਹ ਇੱਧਰ ਪੰਜਾਬ ਵਾਲੇ ਪਾਸੇ ਹੀ ਆ, ਉੱਧਰ ਹਰਿਆਣੇ ਵਾਲੇ ਪਾਸੇ ਬਾਰਡਰ ਤੇ ਫੋਰਸ ਨਹੀਂ ਹੈਗੀ। ਇੱਧਰ ਇਹਨੇ ਭਗਵੰਤ ਮਾਨ ਉਹਨੇ ਲਾਈ ਹੋਈ ਆ, ਪਰ ਸਾਰੇ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ, ਤੜਕੇ ਹੀ ਜਿਹੜਾ ਸ਼ੰਭੂ ਬਾਰਡਰ ਤੋਂ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਇਨਪੁਟ ਮਿਲ ਰਹੀ ਆ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਹੁੰਚ ਗਈ ਹੈ ਧਰਨਾ ਚੁੱਕਣ ਦੀ, ਧਰਨਾ ਚੁਕਵਾਉਣ ਦੀ ਲਈ ਪੁਲਿਸ ਤਿਆਰ ਬਰ ਤਿਆਰ ਹੈ। ਤਾਂ ਕੀ ਵਾਕਈ ਹੀ ਧਰਨਾ ਚੁਕਵਾਉਣ ਦੇ ਲਈ ਪੁਲਿਸ ਪਹੁੰਚੀ ਹੈ ਜਾਂ ਫਿਰ ਕੋਈ ਗੱਲ ਵਿਚਲੀ ਹੋ ਰਹੀ ਆ? ਤਾਂ ਮੀਟਿੰਗ ਦੇ ਵਿੱਚ ਕੀ ਕੁਝ ਰਿਹਾ, ਕਿਸ ਤਰੀਕੇ ਦਾ ਕੇਂਦਰ ਸਰਕਾਰ ਦੇ ਮੰਤਰੀਆਂ ਦਾ ਰਵੱਈਆ ਸੀ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਗੱਲ ਸੁਣੀ ਆ, ਅਗਲੀ ਮੀਟਿੰਗ ਤੋਂ ਪਹਿਲਾਂ ਕੀ ਗੱਲਬਾਤ ਹੋਈ ਆ, ਹੁਣ ਕਿਸਾਨ ਜਿਹੜੀ ਅਗਲੀ ਰਣਨੀਤੀ ਕਿਹੋ ਜਿਹੀ ਉਲੀਕਣਗੇ, ਕਿਉਂਕਿ ਪੱਚੀ ਮਾਰਚ ਦਾ ਐਲਾਨ ਕੀਤਾ ਹੋਇਆ ਸੀ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ, ਕੀ ਦਿੱਲੀ ਕੂਚ ਕੀਤਾ ਜਾਵੇਗਾ? ਪਰ ਦੂਜੇ ਪਾਸੇ ਜੋ ਫੋਰਸ ਲਗਾ ਦਿੱਤੀ ਗਈ ਆ, ਪੁਲਿਸ ਜਿਹੜੀ ਲਗਾ ਦਿੱਤੀ ਆ, ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਲੱਗ ਗਿਆ ਬਾਰਡਰਾਂ ਦੇ ਉੱਤੇ, ਤਾਂ ਉਸ ਤੋਂ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਕੀ ਧਰਨਾ ਚੱਕਣ ਦੀ ਤਿਆਰੀ ਆ, ਕੀ ਪੁਲਿਸ ਤੇ ਪੁਲਿਸ ਪ੍ਰਸ਼ਾਸਨ ਤੇ ਕਿਸਾਨਾਂ ਦੇ ਵਿਚਾਲੇ ਕੋਈ ਤਲਖੀ ਹੋ ਸਕਦੀ ਆ, ਕੀ ਕੋਈ ਮੁਕਾਬਲਾ ਹੋ ਸਕਦਾ? ਇਸ ਦੇ ਉੱਤੇ ਨਜ਼ਰਾਂ ਰਹਿਣਗੀਆਂ। ਕਿਸਾਨ ਮੀਟਿੰਗ ਦੇ ਵਿੱਚੋਂ ਬਾਹਰ ਆ ਕੇ ਹੁਣ ਕੀ ਕੁਝ ਜਾਣਕਾਰੀ ਸਾਂਝੀ ਕਰਦੇ ਨੇ, ਇੱਕ ਵਾਰ ਤੁਹਾਨੂੰ।